ਬੁਢਲਾਡਾ ਨਗਰ ਕੌਂਸਲ ਦੀ ਅੱਜ ਹੋਈ ਮੀਟਿੰਗ ਦੌਰਾਨ ਸ਼ਹਿਰ ਦੇ ਵਿਕਾਸ ਨਾਲ ਜੁੜੇ ਕਈ ਮਹੱਤਵਪੂਰਨ ਮਤੇ ਸਹਿਮਤੀ ਨਾਲ ਪਾਸ ਕੀਤੇ ਗਏ, ਜਿਸ ਦੇ ਵਿੱਚ ਮੁੱਦਾ ਕੂੜੇ ਦਾ ਡੰਪ ਅਤੇ ਵਾਰਡ ਬੰਦੀ ਨੂੰ ਲੈ ਵਿਸ਼ੇਸ਼ ਚਰਚਾ ਕੀਤੀ ਗਈ, ਜਿਸ ਤੇ ਇਹ ਸਪਸ਼ਟ ਕੀਤਾ ਗਿਆ ਕਿ ਪੁਰਾਣੇ ਵਾਰਡ ਨੰਬਰ ਜਿਉਂ ਦੇ ਤਿਉਂ ਰਹਿਣਗੇ, ਤਾਂ ਜੋ ਨਾਗਰਿਕਾਂ ਨੂੰ ਆਈਡੀ ਕਾਰਡ ਅਤੇ ਹੋਰ ਦਸਤਾਵੇਜ਼ਾਂ ਵਿੱਚ ਕੋਈ ਮੁਸ਼ਕਿਲ ਨਾ ਆਵੇ ਅਤੇ ਕੂੜੇ ਦੇ ਡੰਪ ਨੂੰ ਲੈ ਕੇ ਛੇ ਮਹੀਨੇ ਦਾ ਸਮਾਂ ਲਿਆ ਗਿਆ ਹੈ। ਆਓ ਸੁਣਦੇ ਹਾਂ ਕੀ ਬੋਲੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਐਮਐਲਏ ਬੁੱਧਰਾਮ ਜੀ।
ਭਾਈ, ਨਗਰ ਕੌਂਸਲ ਦੀ ਮੀਟਿੰਗ ਹੋਈ ਅੱਜ, ਕਿਹੜੇ ਕਿਹੜੇ ਮਤੇ ਜਿਹੜੇ ਵਿੱਚ ਮੇਨ ਜਿਹੜੇ ਪਾਸ ਕੀਤੇ ਗਏ ਨੇ ਜਾਂ ਕੋਈ ਵਿਕਾਸ ਕਰ ਸਕਦੇ?
ਦੇਖੋ ਜੀ, ਕੁਛ ਸਾਡੇ ਮਤੇ ਸੀ ਇਹਦੇ ਵਿੱਚ, ਜਿਵੇਂ ਸਾਡੇ ਕੋਈ ਮਸ਼ੀਨਰੀ ਸੀ ਸਾਰੇ ਸ਼ਹਿਰ ਦੇ ਵਿੱਚ ਇੱਕ ਕੰਮ ਕਰਦੀ ਹੈ, ਕੁਛ ਮਸ਼ੀਨਰੀ ਖਰਾਬ ਸੀ ਸਾਡੇ, ਜੇਸੀਬੀ ਵਗੈਰਾ, ਟਰੈਕਟਰ ਨੇ ਜਿਹੜੇ, ਉਹਨਾਂ ਦੀ ਰਿਪੇਅਰ ਵਾਸਤੇ ਜਿਹੜੇ ਮਤੇ ਨੇ। ਜੇ ਕੁਛ ਵੀਹ ਕੁ ਲੱਖ ਦਾ ਕੰਮ ਅਸੀਂ ਸਾਰੇ ਸ਼ਹਿਰ ਦੇ ਉੱਨੀ ਦੇ ਉੱਨੀ ਵਾਰਡ ਦਾ ਪਾਇਆ, ਵੀ ਜਿੱਥੇ ਕਿ ਕਿਸੇ ਐਮਰਜੈਂਸੀ ਲੋੜ ਪੈ ਜੇ, ਕੋਈ ਟੋਆ ਬੰਦ ਕਰਨਾ ਜਾਂ ਉਹ ਅਸੀਂ ਵੀ ਸਾਰੇ ਸ਼ਹਿਰ ਵਾਸਤੇ ਵੀਹ ਲੱਖ ਦਾ ਟੈਂਡਰ ਸੀ ਅੱਡ ਲਾਇਆ ਉਹਦਾ, ਵੀ ਉਹਦੇ ਨਾਲ ਜਿਹੜਾ ਸ਼ਹਿਰ ਦਾ ਸਾਰਾ ਕੰਮ ਹੈ, ਕਿਸੇ ਵੀ ਵਾਰਡ ਦਾ ਹੈ, ਉਹਦੇ ਵਿੱਚ ਕਰਾਇਆ ਜਾਵੇ। ਦੂਸਰੇ ਸਾਡੇ ਸਾਰੇ ਮਤੇ ਤਕਰੀਬਨ ਸਾਰੇ ਪਾਸ ਹੋ ਗਏ ਤੇ ਇੱਕ ਸ਼ਹਿਰ ਦੀ ਵਾਰਡਬੰਦੀ ਵਾਲੀ ਰਹਿ ਗਈ ਸੀ ਸਾਡੇ ਕੋਲੇ। ਅਸੀਂ ਇਹ ਸਾਰੇ ਹੌਸਲੇ ਪਾਸ ਕੀਤੀ ਹੈ ਵੀ ਦੇਖੋ, ਜਿਹੜੇ ਵਾਰਡ ਨੇ ਘੱਟ ਵੱਧ ਕਰਨੇ ਨੇ ਉਹ ਕਰ ਦਿਓ, ਕੋਈ ਦਿੱਕਤ ਨਹੀਂ, ਵਾਰਡ ਤੁਸੀਂ ਬਰਾਬਰ ਕਰ ਦਿਓ। ਪਰ ਲੇਕਿਨ ਸਾਡੇ ਜਿਹੜੀ ਸਾਰੇ ਐਮਸੀ ਦੀ ਮੰਗ ਸੀ ਅੱਜ ਸ਼ਹਿਰ ਪ੍ਰਤੀ ਵੀ ਸਾਡੇ ਜਿਹੜੇ ਬੱਚੇ ਨੇ ਸਾਰੇ ਸ਼ਹਿਰ ਦੇ, ਉਹਨਾਂ ਦੇ ਜਿਹੜੇ ਆਈਡੀ ਕਾਰਡ ਨੇ ਬਹੁਤ ਔਖੇ ਨੇ ਦੁਬਾਰਾ ਦੁਬਾਰਾ ਬਣਾਉਣੇ, ਵੀ ਵਾਰਡਾਂ ਦੇ ਨਾਮ ਉਹੀ ਰੱਖ ਦਿਓ। ਜੇ ਵਾਰਡਾਂ ਦੇ ਨੰਬਰ ਨੇ, ਨੰਬਰ ਪੁਰਾਣੇ ਰੱਖ ਦਿਓ। ਜੇ ਕੋਈ ਥੋੜ੍ਹੀ ਬਹੁਤੀ ਹਲਚਲ ਹੁੰਦੀ ਹੈ ਉਹ ਕੋਈ ਦਿੱਕਤ ਨਹੀਂ, ਤੇ ਸਾਰੇ ਸ਼ਹਿਰ ਦੇ ਵਾਰਡ ਦੇ ਨੰਬਰ ਨਾ ਬਦਲੋ। ਚਲੋ ਵਾਰਡ ਦੀ ਜੀ ਗਿਣਤੀ ਹੈ ਉਹ ਕੋਈ ਗੱਲ ਨਹੀਂ, ਘੱਟ ਵੱਧ ਹੋ ਗਈ, ਪਰ ਸਾਡੇ ਸਾਰੇ ਹਾਊਸ ਨੇ ਮਤਾ ਪਾਸ ਕੀਤੇ ਦੇ ਵਿੱਚ ਵੀ ਇਹਨਾਂ ਦੇ ਵਾਰਡ ਦੇ ਨੰਬਰ ਉਹੀ ਰਹਿਣੇ ਚਾਹੀਦੇ ਜਿਹੜੇ ਪੁਰਾਣੇ ਆ, ਜਿੱਥੇ ਕਿ ਲੋਕਾਂ ਦੇ ਬੱਚਿਆਂ ਨੂੰ, ਕਿਸੇ ਹੋਰ ਨੂੰ ਉਹ ਆਈਡੀ ਦਾ ਜਿਹੜਾ ਚੱਕਰ ਨਾ ਪਵੇ।
ਜਿਹੜਾ ਕੂੜਾ ਡੰਪ ਦਾ ਮਸਲਾ ਸੀਗਾ?
ਕੂੜੇ ਡੰਪ ਦੇ ਮਸਲੇ ਤੇ ਸਾਡੀ ਉਹ ਕਮੇਟੀ ਨਾਲ ਮੀਟਿੰਗ ਹੋ ਗਈ, ਸਾਰੇ ਉੱਥੇ ਐਮਸੀ, ਐਮਐਲਏ ਸਾਹਿਬਾਨ ਸਾਰੇ ਸਹਿਮਤੀ ਬਣੀ ਹੈ। ਉਹਨਾਂ ਤੋਂ ਅਸੀਂ ਨੇ ਛੇ ਮਹੀਨੇ ਟਾਈਮ ਮੰਗਿਆ ਵੀ ਉੱਥੇ ਅਸੀਂ ਕੂੜਾ ਇਸ ਤੋਂ ਨਹੀਂ ਜਾਊਗਾ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਹੈ, ਐਮਐਲਏ ਸਾਹਿਬ ਨੂੰ ਕਿਹਾ, ਬੇਨਤੀ ਕੀਤੀ ਹੈ ਸਾਰੇ ਐਮਸੀਆਂ ਨੇ ਵੀ ਸਾਨੂੰ ਜਿਹੜਾ ਤੰਤਰ ਮੰਤਰ ਲਾ ਕੇ ਜਿਹੜੀਆਂ ਕਮੇਟੀ ਦੀਆਂ ਜਗ੍ਹਾ ਪਈਆਂ ਨੇ ਜਾਂ ਕੋਈ ਜਗ੍ਹਾ ਖਾਲੀ ਕਰਾਓ। ਜੇ ਜਗ੍ਹਾ ਖਾਲੀ ਨਹੀਂ ਹੁੰਦੀ ਤਾਂ ਕੋਈ ਲੀਜ਼ ਤੇ ਜਗ੍ਹਾ ਲੈ ਕੇ ਪੰਜ ਕਿੱਲੇ ਵੀਹ ਸਾਲ ਵਾਸਤੇ, ਪੱਚੀ ਸਾਲ ਵਾਸਤੇ ਮਿਲਦੇ ਨੇ, ਉਹ ਲੈ ਕੇ ਅਸੀਂ ਨਾਲ ਦੀ ਸਾਰੀ ਮਸ਼ੀਨਰੀ ਉੱਥੇ ਸ਼ਿਫਟ ਕਰਕੇ ਉੱਥੇ ਸਾਰੇ ਸ਼ਹਿਰ ਦਾ ਕੰਮ ਅਸੀਂ ਚਾਲੂ ਜਲਦੀ ਚਾਲੂ ਕਰਦੇ ਹਾਂ।
ਸਾਡਾ ਦੀ ਮੀਟਿੰਗ ਸੀ ਅੱਜ ਕੱਲ੍ਹ ਉੱਤੇ ਜਿਹੜਾ ਡੰਪਿੰਗ ਦਾ ਮਸਲਾ ਸੀਗਾ ਵਾਰਡ ਅਠਾਰਾਂ ਦਾ, ਉਹ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ। ਚਲੋ ਵੱਖ-ਵੱਖ ਧਿਰਾਂ ਨੇ ਉਹਨਾਂ ਦੇ ਆ ਕੇ ਆਪਣੀ ਉੱਥੇ ਪ੍ਰਤੀਨਿਧਤਾ ਕੀਤੀ, ਬਾਕੀ ਮਸਲਾ ਗੰਭੀਰ ਸੀ। ਸੋ ਮੈਂ ਪਹਿਲਾਂ ਵੀ ਕਿਹਾ ਵੀ ਜਿਹੜਾ ਡੰਪ ਹੈ ਉਹ ਨਗਰ ਕੌਂਸਲ ਦਾ ਹੈ, ਨਗਰ ਕੌਂਸਲ ਇਹਦਾ ਹੱਲ ਕਰ ਸਕਦੀ ਹੈ। ਉੱਥੇ ਕਿਸੇ ਹੋਰ ਦੇ ਪ੍ਰਤੀ ਕੋਈ ਗੱਲ ਕ- ਕਹਿਣੀ ਬਹੁਤ ਗਲਤ ਗੱਲ ਸੀ। ਸੋ ਉਹੀ ਗੱਲ ਮਸਲਾ ਹੋਇਆ ਤੇ ਉਹ ਨਗਰ ਕੌਂਸਲ ਦੇ ਗੱਲ ਕੀਤੀ, ਸਾਰੀ ਗੱਲ ਸੱਚਾਈ ਦੱਸੀ, ਤਾਂ ਉਹਨਾਂ ਨੇ ਵੀ ਨਗਰ ਕੌਂਸਲ ਨੂੰ ਇਹ ਮਜਬੂਰ ਕਰਤਾ ਕਿ ਤੁਸੀਂ ਮਤਲਬ ਆਪਣਾ ਜਿਹੜਾ ਹੈਗਾ ਇਹਦੀ ਮੀਟਿੰਗ ਕੱਢੋ। ਉਹਨਾਂ ਦੀ ਮੀਟਿੰਗ ਕੱਢੀ ਹੈ, ਮੈਂ ਨਾਲ ਗਿਆ ਸੀਗਾ ਤੇ ਸਾਰਾ ਜਿਵੇਂ ਸਾਰੇ ਬਾਕੀ ਮਸਲੇ ਹੱਲ ਹੋਏ, ਉਸ ਤੋਂ ਬਾਅਦ ਡੰਪਿੰਗ ਦੇ ਮਸਲੇ ਤੇ ਇਹਨਾਂ ਦੇ ਆਪਾਂ ਤਿੰਨ ਚਾਰ ਬੰਦੇ ਉਹਨਾਂ ਦੇ ਵੀ ਇਹ ਧਰਨੇ ਵਾਲੇ ਸੀਗੇ, ਉਹਨਾਂ ਬੁਲਾਏ। ਜਿਵੇਂ ਉਹਨੇ ਕਿਹਾ ਕਿ ਕੋਈ ਮਸਲਾ ਇੱਕਦਮ ਹੱਲ ਨਹੀਂ ਹੁੰਦਾ। ਅੱਜ ਆਪਾਂ ਸਾਰੇ ਪਿੰਡ ਪਿੰਡ ਦਾ, ਸ਼ਹਿਰ ਦਾ, ਜਿਹੜਾ ਪ- ਪਹਿਲਾਂ Budhlada ਪਿੰਡ ਸੀ, ਫਿਰ ਸ਼ਹਿਰ ਆ ਗਿਆ, ਇਹ ਕੂੜਾ ਪਿਆ।
ਤਾਂ ਉਹਨਾਂ ਨੂੰ ਕਹਿੰਦਾ ਵੀ ਜਿਵੇਂ ਤੁਸੀਂ ਕਹਿੰਦੇ ਵੀ ਡੰਪ ਹੈਗਾ ਸੀ, ਉਹ ਬੰਦ ਕਰ ਦਿਓ। ਉਹ ਨਗਰ ਕੌਂਸਲ ਸਰਬਸੰਮਤੀ ਨਾਲ ਸਾਰੇ ਮੈਂਬਰਾਂ ਨੇ ਸਮੇਤ ਪ੍ਰਧਾਨ, ਉਹ ਅਸੀਂ ਫੈਸਲਾ ਕਰ ਲਿਆ ਵੀ ਅਸੀਂ ਡੰਪ ਬੰਦ ਕਰਤਾ।
ਜਿਹੜੇ ਵਿਕਾਸ ਕਾਰਜ ਦੇ
ਜਿਹੜੇ ਉੱਥੇ ਜਿਹੜੇ ਉੱਥੇ ਪਿਆ ਸੀ ਕੂੜਾ ਪਿਆ ਹੁਣ, ਉਹਨਾਂ ਨੇ ਸਹਿਮਤੀ ਦਿੱਤੀ ਹੈ ਧਰਨੇ ਵਾਲਿਆਂ ਨੇ, ਅਠਾਰਾਂ ਵਾਰਡ ਨੇ, ਵੀ ਜਿਹੜੇ ਕੂੜਾ ਉੱਥੇ ਪਿਆ ਹੈ, ਉਹਦਾ ਉੱਥੇ ਸੈਗਰੀਗੇਸ਼ਨ ਕਰ ਲਓ। ਸੈਗਰੀਗੇਸ਼ਨ ਕਰਕੇ ਉਹਦਾ ਜਿਹੜਾ ਹੈਗਾ ਉਹ ਨਿਬੇੜਾ ਕਰ ਦਿਓ ਤੇ ਬਾਕੀ ਆਪਾਂ ਛੇ ਮਹੀਨੇ ਲਏ ਨੇ ਉਹਨਾਂ ਤੋਂ ਵੀ ਛੇ ਮਹੀਨੇ ਦੇ ਵਿੱਚ ਵਿੱਚ ਆਪਾਂ ਕੋਈ ਨਵਾਂ ਲੱਭਣੀ ਪਊ ਕੋਈ ਨਾ ਕੋਈ। ਸੋ ਇਸ ਕਰਕੇ ਸਾਰੀ ਆਪਾਂ ਇਹ ਨਗਰ ਕੌਂਸਲ ਡਿਊਟੀ ਲਾਈ ਹੈ ਵੀ ਤੁਸੀਂ ਛੇ ਮਹੀਨਿਆਂ ਵਿੱਚ ਨਵਾਂ ਜਿਹੜਾ ਹੈਗਾ ਕੋਈ ਥਾਂ ਲੱਭ ਕੇ ਜਿਹੜਾ ਕੂੜਾ ਕਰਕਟ ਹੈ ਉਸੇ ਡੇਗੋ। ਫਾਰ the time being ਜਿਹੜੀ ਜਿੱਥੇ ਕੋਈ ਲੀਜ਼ ਦੀ ਜਗ੍ਹਾ ਮਿਲਦੀ ਹੈ ਜਾਂ ਹੋਰ ਜਗ੍ਹਾ ਮਿਲਦੀ ਹੈ, ਕੋਈ ਇੱਕਦਮ ਤਾਂ ਕੋਈ ਦਿੰਦਾ ਨਹੀਂ। ਸੋ ਅੱਜ ਇਹ ਫੈਸਲਾ ਹੋਇਆ ਜੀ।
ਕੂੜਾ ਉੱਥੇ ਸੁੱਟਿਆ ਜਾਊਗਾ ਜੀ?
ਨਹੀਂ, ਉੱਥੇ ਤਾਂ ਹੁਣ ਬੰਦ ਕਰਤਾ ਨਾ ਜੀ। ਹਾਂ, ਹੋਰ ਜਗ੍ਹਾ ਫਿਰ ਲੱਭਣਗੇ ਜੀ ਉਹ, ਇੱਕ ਉਹਨਾਂ ਲੱਭਣਗੇ। ਅੱਜ ਕਹਿੰਦਾ ਕੋਈ ਦੱਸਿਆ ਕਿਉਂ ਕਿੱਥੇ ਕੋਈ ਕਿਹੜਾ ਕਿਹੜਾ ਮੰਡੀ ਦਾ ਕੂੜਾ ਉੱਥੇ ਜਾ ਕੇ ਡੇਗੋ, ਬਾਕੀ ਫੇਰ ਹੌਲੀ ਹੌਲੀ ਕੰਮ ਹੋਈ ਜਾਊਗਾ ਕੋਈ ਨਾ ਕੋਈ। ਹੁਣ ਜੇ ਅੱਜ ਜੇ ਆਪਾਂ ਨਹੀਂ, ਹੋਰ ਕੋਈ ਵਿਕਾਸ ਕਰਨ ਦੀ ਗੱਲਬਾਤ ਨਹੀਂ ਹੋਈ।
ਹੋਰ ਜਿਹੜੇ ਵਿਕਾਸ ਕਾਰਜ?
ਸਰ, ਮੇਨ ਮੁੱਦਾ ਇਹੀ ਸੀਗਾ। ਸੋ ਇੱਕ ਦਾ ਮੁੱਦਾ ਸੀਗਾ ਵੀ ਜਿਹੜੀ ਇਹਦੀ ਵੱਖ ਵੱਖ ਕੋਈ ਗਲੀ ਟੁੱਟ ਗਈ, ਨਾਲੀ ਟੁੱਟ ਗਈ, ਉਹਦਾ ਮਤਾ ਸੀ, ਉਹ ਪਾਸ ਕਰਤਾ। ਕੋਈ ਕਿਸੇ ਕਿਸਮ ਦੀ ਕੋਈ ਹੋਰ ਕੋਈ ਸਮੱਸਿਆ ਨਹੀਂ ਹੋਈ।
ਅਤੇ ਆਪਣਾ ਈਓ ਸਾਹਿਬ ਦੇ ਸਾਈਨ ਵੀ ਕਰਵਾ ਲਏ, ਸਾਰੇ ਉੱਨੀ ਵਾਰਡਾਂ ਦੇ ਕੰਮ ਲਵਾਤੇ। ਜਿਹੜਾ ਐਮ ਐਲ ਏ ਸਾਹਿਬ ਸੱਤ ਕਰੋੜ ਲਿਆਏ ਸੀ, ਉਹ ਵੀ ਪਾਸ ਕਰਤਾ। ਜਿਹੜਾ ਆਪਾਂ ਰੱਖਿਆ ਸੀ ਵੀ ਪੰਤਾਲੀ ਲੱਖ ਵਾਲਾ, ਵੀ ਇਹ ਪੰਤਾਲੀ ਲੱਖ ਰੁਪਈਆ ਇਹਦਾ ਬਿਲਡਿੰਗ ਫੰਡ ਲਈ, ਉਹ ਆਪਾਂ ਨੇ ਮਨਜ਼ੂਰ ਨਹੀਂ ਸੀ ਵੀ ਪੰਤਾਲੀ ਲੱਖ। ਫਿਰ ਇਹ ਕਹਿੰਦੇ ਵੀ ਬਾਉਂਡਰੀ ਬੁੰਡਰੀ ਵੀ ਪਾਉਣੀ ਹੈ, ਅਤੇ ਫਿਰ ਅਸੀਂ ਆਖਿਆ ਵੀ ਚਲੋ ਵੀਹ ਕੁ ਲੱਖ ਰੁਪਈਆ ਕਰ ਲਓ, ਉਹ ਵੀਹ ਲੱਖ ਰੁਪਈਆ ਕਰਤਾ। ਸਾਰੇ ਐਮ ਸੀਆਂ ਦਾ ਮਤਲਬ ਕੰਮ ਹੋ ਗਏ ਜੀ। ਉੱਨੀ ਵਾਰਡਾਂ ਦੇ ਅਸੀਂ ਟੈਂਡਰ ਲਵਾਤੇ, ਉਹ ਐਮ ਅਸੀਂ ਈਓ ਸਾਹਿਬ ਦੇ ਸਾਈਨ ਵੀ ਕਰਵਾ ਲਏ।
ਇਹ ਸਾਰੇ ਸਹਿਮਤੀ ਨਾਲ ਹੋਏ ਨੇ ਕਿ ਟੈਂਡਰ ਲੱਗੇ ਨੇ?
ਅਤੇ ਹਾਂ, ਇਹ ਸਾਰੇ ਸਹਿਮਤੀ ਨਾਲ।
ਤੁਸੀਂ ਕੱਲ ਇੱਕ ਲਾਈਵ ਹੋਏ ਸੀ ਉੱਥੇ ਉਹ 'ਚ ਸਟੇਡੀਅਮ 'ਚ, ਤੁਹਾਡੇ ਤੇ ਦੋਸ਼ ਵੀ ਲਾਇਆ ਸੀਗਾ ਵੀ ਇਹ ਤਾਂ ਕੌਂਸਲਰਾਂ ਦਾ ਕੰਮ ਹੈ, ਤੁਹਾਡਾ ਕੰਮ ਨਹੀਂ।
ਹਾਂ ਹਾਂ ਹਾਂਜੀ ਹਾਂ।
ਫਿਰ ਤੁਸੀਂ ਉੱਥੇ ਇੱਥੇ ਗੱਲ ਰੱਖੀ ਉਹ?
ਉਹ ਮੈਂ ਨਾ ਅੱਜ ਥੋੜ੍ਹਾ ਜਿਹਾ ਬ੍ਰਦਰ ਦੀ ਸਿਹਤ ਠੀਕ ਨਹੀਂ ਸੀ, ਮੈਨੂੰ ਮਤਲਬ ਜਾਣਾ ਪੈ ਰਿਹਾ, ਤਾਂ ਮੈਂ ਜਲਦੀ ਜਾ ਰਿਹਾ, ਅਤੇ ਉਹ ਹਾਲੇ ਮੈਂ ਰੱਖਿਆ ਨਹੀਂ। ਅਤੇ ਉਹ ਇਹ ਤਾਂ ਦੇਖੋ ਐਮ ਸੀ ਕੀ ਕਰਾ ਸਕਦਾ? ਐਮ ਸੀ ਕੋਲ ਜੇ ਪਾਵਰ ਹੈ, ਲੈ ਮੈਨੂੰ ਹੁਣ ਪਾਵਰ ਦੇਣ, ਮੈਂ ਸਵੇਰੇ I T I ਲਈ ਕੰਧ ਠੀਕ ਕਰਵਾ ਦਿੰਦਾ, ਉਹ ਤਾਂ ਕੋਈ ਦਿੱਕਤ ਨਹੀਂ।
ਤੇ ਅੱਜ ਦੀ ਮੀਟਿੰਗ 'ਚ ਤੁਹਾਨੂੰ ਲੱਗਿਆ ਵੀ ਸਰਬਸੰਮਤੀ ਨਾਲ ਸਾਰੇ ਮਤੇ?